ਆ ਗਿਆ।
ਹਰਪਾਲ ਸਿੰਘ ਟੈਂਕਾ ਜਿਹੜਾ ਸ਼੍ਰੋਮਣੀ ਕਮੇਟੀ ਕੋਲੇ ਨਾਮਜ਼ਦ ਆ, ਇਹ 87 ਐਕਟ ਦੇ ਅਧੀਨ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਲਿਖਤੀ ਰੂਪ 'ਚ ਭੇਜ ਚੁੱਕੇ ਹਾਂ। ਬਲਦੇਵ ਚੁੰਗਾ ਇਹਦਾ ਮਾਮਾ ਹੋਣ ਦੇ ਬਾਵਜੂਦ ਉਹਨੇ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇਹਨੂੰ ਮਾਫੀਨਾਮਾ ਦਵਾਤਾ, ਪਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹ ਧੱਕਾ। ਜਿਹੜਾ ਬੰਦਾ ਡਿਫਾਲਟਰ ਹੋ ਗਿਆ, ਗਲਤੀ ਕਰ ਲਈ, ਉਹਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਜਾਣਾ ਚਾਹੀਦਾ। ਗਵਾੜ ਢਿੱਲੋਂ ਪੱਤੀ ਬੰਦਾ ਦੇਵੇ ਉਹਦੀ ਜਗ੍ਹਾ ਤੇ। ਇਹ ਬਿਲਕੁਲ ਨਹੀਂ ਰਹਿਣ ਦੇਵਾਂਗੇ। ਸਾਡੇ ਤੇ ਪਰਚਾ ਕਰਾਇਆ ਇਹਨਾਂ ਨੇ ਕਿਡਨੈਪ ਦਾ, ਚਾਹੇ ਪਰਚਾ ਇੱਕ ਹੋਰ ਕਰਾ ਦੇਣਾ। ਅਸੀਂ 20 ਦਿਨ ਕੱਟ ਕੇ ਆਏ, ਚਾਹੇ ਸਾਡੇ 2 ਮਹੀਨੇ ਲਵਾ ਦੇਣ, ਪਰ ਅਸੀਂ ਇਹਨੂੰ ਕੱਢੇ ਬਿਨਾਂ ਸਾਹ ਨਹੀਂ ਲਵਾਂਗੇ।
ਅੰਮ੍ਰਿਤ ਛਕਿਆ ਹੋਇਆ ਜੀ?
ਹਾਂ ਜੀ, ਛਕਿਆ ਹੋਇਆ।
ਅੰਮ੍ਰਿਤ ਦੁਬਾਰਾ ਛਕਿਆ ਅੰਮ੍ਰਿਤ?
ਕਮੇਟੀ ਕੋਲੇ ਨਾਮਜ਼ਦ ਆ, 87 ਐਕਟ ਦੇ ਅਧੀਨ ਇਹ ਬੰਦਾ। ਪਰਮਜੀਤ ਖਾਲਸੇ ਦੇ ਧਿਆਨ 'ਚ ਆ, ਬਲਦੇਵ ਚੁੰਗਾ ਦੇ ਧਿਆਨ 'ਚ ਆ, ਬਾਬਾ ਬਲਬੀਰ ਸਿੰਘ ਘੁੰਨਸ ਦੇ ਧਿਆਨ 'ਚ ਆ, ਸ਼੍ਰੋਮਣੀ ਕਮੇਟੀ ਦੇ ਸਕੱਤਰ ਤੱਕ ਧਿਆਨ 'ਚ ਆ, ਪ੍ਰਧਾਨ ਤੱਕ।
ਇਹ ਸ਼ਰਾਬ ਪੀਣ ਤੋਂ ਬਾਅਦ ਇਹਨੇ ਅੰਮ੍ਰਿਤ ਦੁਬਾਰਾ ਛਕਿਆ, ਨਹੀਂ ਛਕਿਆ?
ਨਹੀਂ, ਕੋਈ ਨਹੀਂ ਛਕਿਆ।
ਹੁਣ ਵੀ
ਹੁਣ ਵੀ ਪੀਂਦਾ।
ਨਾਲੇ ਬਾਕੀ ਤਨਖਾਹੀਆ, ਤਨਖਾਹ ਕਰਦਾ ਮਾਫ ਹੁੰਦੀ ਹੈ। ਜਿਹੜਾ ਤਨਖਾਹ ਦੇ ਰਿਸ਼ਤੇਦਾਰ ਸ਼੍ਰੋਮਣੀ ਕਮੇਟੀ ਦਾ ਮਾਫ ਨਹੀਂ ਕਰ ਸਕਦਾ।
ਜਿਹੜਾ ਤਨਖਾਹੀਆ ਕਰਾਰ ਹੋ ਗਿਆ, ਉਹ ਉਹਦੇ ਤੇ ਨਹੀਂ ਰਹਿ ਸਕਦਾ। ਜਿਹੜਾ ਤਨਖਾਹੀਆ ਕਰਾਰ ਹੋ ਗਿਆ, ਉਹਦੇ ਤੇ ਨਹੀਂ ਰਹਿ ਸਕਦਾ। ਐਂ ਤਾਂ ਮਾਫੀ ਹਰੇਕ ਹੀ ਮੰਗ ਲਿਆ ਕਰੂ ਫਿਰ।
ਮਾਫੀ ਮੰਗ ਕੇ ਬਹਿ ਜਾਓ, ਪਹਿਲਾਂ ਕਤਲ ਕਰਦਾ, ਮਾਫੀ ਮੰਗ ਕੇ।
ਖਜ਼ਾਨਚੀ ਤੋਂ ਵੀ ਝੋਲਾ ਫੜ ਲੈਣੇ ਆ ਆਪਣੇ ਪਰਮਜੀਤ ਪੰਮੇ ਤੋਂ। ਉਹਨੂੰ ਕਹਿੰਦਾ ਮੈਂ ਤੇਰੇ ਤੇ ਰਿਵਾਲਵਰ ਨਾਲ ਗੋਲੀ ਮਾਰਦਾ ਹੁੰਦਾ, ਉਹ ਤੋਂ ਵੀ ਝੋਲਾ ਫੜ ਲਿਆ। ਗੁਰੂ ਘਰ ਦਾ ਪੈਸਾ ਸ਼ਰਾਬਾਂ ਪੀਣ ਤੇ ਜ਼ੋਰ ਦਿੱਤਾ ਗਿਆ ਇਹ ਬੰਦੇ ਦਾ।
ਨਾਲੇ ਜਿਹੜਾ ਇਹਨਾਂ ਨੇ ਖਰਚਾ ਲਿਖਾਇਆ 3 ਸਾਲ ਦਾ, ਇਹਦੇ ਵਿੱਚ ਸਹੁੰ ਖਾ ਕੇ ਦੱਸਣ ਇਲੈਕਸ਼ਨ ਤੇ ਕਿੰਨਾ ਖਰਚਾ ਕਰਿਆ, ਲਿਖਾਇਆ? ਚਾਹ ਪੰਚਾਇਤ ਦੀ ਇਲੈਕਸ਼ਨ ਤੇ ਦੱਸਣ ਕਿੰਨਾ ਖਰਚਾ ਹੋਇਆ ਗੁਰਦੁਆਰਾ ਸਾਹਿਬ ਚੋਂ। ਮੈਂ ਮਾਫੀ ਮੰਗੂ, ਇਹ ਗੁਰਦੁਆਰੇ ਸਹੁੰ ਖਾ ਜਾਣ ਕਿ ਅਸੀਂ ਖਰਚਾ ਨਹੀਂ ਕਰਿਆ। ਗੁਰਦੁਆਰੇ ਮਹਾਰਾਜ ਮੂਹਰੇ ਸਹੁੰ ਖਾ ਜਾਣ ਵੀ ਅਸੀਂ ਪੰਚਾਇਤ ਤੇ ਖਰਚਾ ਨਹੀਂ ਕਰਿਆ, ਮੈਂ ਮਾਫੀ ਮੰਗੂ।
ਅਸੀਂ ਤਾਂ ਇਹਨਾਂ ਤੋਂ 25 25 ਦਾ ਹਿਸਾਬ ਕਿਤਾਬ ਲਵਾਂਗੇ ਗੁਰਦੁਆਰੇ ਸਾਹਿਬ ਦੇ ਪੈਸੇ ਦਾ, ਜਦੋਂ ਦੇ ਲੱਗਿਆ। ਸਾਨੂੰ ਤਾਂ ਯਕੀਨ ਨਹੀਂ ਬੰਦੇ ਤੇ। ਇੱਥੋਂ ਜੇਬ ਚ ਪਾਉਂਦਾ ਰਾਹ ਜਾ ਕੇ ਬੋਤਲ ਲੈ ਲੈਂਦਾ ਇਹ।
ਇਲੈਕਸ਼ਨ ਦੇ ਮੈਂਬਰੀ ਤੱਕ ਖਰਚਾ ਕਰਿਆ ਇਹਨਾਂ ਬੰਦਿਆਂ ਨੇ। ਤਾਂਹੀਓ ਮੈਂਬਰ ਹੱਕ 'ਚ ਬੋਲਦੇ ਇਹਨਾਂ ਦੇ।
ਉਹ ਮੈਂਬਰ ਇਹਨਾਂ ਨੇ ਜਿਤਾਇਆ, ਪੈਸੇ ਪੂਸੇ ਲਾਏ ਨੇ, ਉਹ ਜਿਹੜਾ ਰੌਲਾ ਪਾ ਰਿਹਾ ਗਾ।
ਉਹਨੂੰ ਫੰਡਿੰਗ ਹੋਈ ਆ।
ਫੰਡਿੰਗ ਹੋਈ ਆ, ਇਸੇ ਕਾਰਨ ਹੀ ਉਹ ਰੌਲਾ ਪਾ ਰਿਹਾ। ਅਸੀਂ ਓਨਾ ਚਿਰ ਇੱਥੇ ਬੈਠੇ ਆ, ਜਿੰਨਾ ਚਿਰ ਇਹ ਡਿਸੀਜਨ ਨਹੀਂ ਲੈਂਦੇ, ਅਸੀਂ ਪੱਕਾ ਮੋਰਚਾ ਲਾਵਾਂਗੇ ਇੱਥੇ ਦਫ਼ਤਰ ਦੇ ਮੂਹਰੇ।
ਅਸੀਂ ਪੱਕੇ ਬੈਠਾਂਗੇ।
ਮਾਈਆਂ ਨੂੰ ਵੀ ਕਹਿ ਕੇ ਆਏ ਆ, ਉਹ ਵੀ ਆ ਰਹੀਆਂ ਨੇ, ਪੱਕਾ ਮੋਰਚਾ ਲੱਗੂ।
ਜਾ ਰਾਜ ਉਹ ਦੇਖੀ, ਦੇਖੀ।
ਇੱਥੇ ਬਹਿ ਜਾਓ ਯਾਰ।
ਬਹਿ ਜਾਓ, ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ, ਬਹਿ ਜਾਓ ਥੱਲੇ। ਉਹ ਬਹਿ ਜਾਓ।
ਬਹਿ ਜਾਓ ਯਾਰ, ਬਹਿ ਜਾਓ।
ਬੈਠੋ, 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 ਬੈਠੋ।
ਸ਼ਰਾਬੀ ਮੁਰਦਾਬਾਦ!
ਮੁਰਦਾਬਾਦ!
ਗੁਰੂ ਘਰ ਦਾ ਸ਼ਰਾਬੀ ਮੁਰਦਾਬਾਦ! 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 ਸਕੱਤਰ ਸ਼ਰਾਬੀ ਮੁਰਦਾਬਾਦ! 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 ਸਕੱਤਰ ਸ਼ਰਾਬੀ ਮੁਰਦਾਬਾਦ! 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 ਸ਼ਰਾਬੀ ਨੂੰ ਗੁਰੂ ਘਰ ਤੋਂ ਬਾਹਰ ਕੱਢੋ! ਬਾਹਰ ਕੱਢੋ! ਬਾਹਰ ਕੱਢੋ! ਸ਼ਰਾਬੀਆਂ ਨੂੰ ਬਾਹਰ ਕੱਢੋ! ਬਾਹਰ ਕੱਢੋ! ਬਾਹਰ ਕੱਢੋ! ਬਾਹਰ ਕੱਢੋ! ਸ਼ਰਾਬੀ ਸਕੱਤਰ ਨੂੰ ਗੁਰੂ ਘਰ ਤੋਂ ਬਾਹਰ ਕੱਢੋ! ਬਾਹਰ ਕੱਢੋ! ਬਾਹਰ ਕੱਢੋ!
ਅੱਜ ਇੱਥੇ ਮੀਟਿੰਗ ਰੱਖੀ ਗਈ ਆ ਹਨਾ, ਤਾਂ ਉਹਦੇ ਲਈ ਕੀ ਕਹਿਣਾ ਚਾਹੋਗੇ?
ਬਸ ਸਾਡਾ ਬਹੁਤ ਵਧੀਆ ਪਿੰਡ ਦੇ ਸਹਿਯੋਗ ਨਾਲ ਸਾਡਾ ਬਾਬਾ ਜੀ ਦੀ ਬਰਸੀ 18, 19, 20 ਜਨਵਰੀ ਦੀ ਸਾਡੇ ਜੋ ਵਧੀਆ ਸਾਰੇ ਨਗਰ ਦੇ ਸਹਿਯੋਗ ਨਾਲ ਵਧੀਆ ਸਾਡੀ ਸਮਾਪਤ ਹੋਈ। ਜੋ ਮਤੇ ਪਾਏ ਆ ਤੇ ਇਹ ਮਤੇ ਪੈ ਚੁੱਕੇ ਨੇ। ਜੋ ਸਰਕਾਰਾਂ ਤੋਂ ਸਾਡੀਆਂ ਮੰਗਾਂ ਨੇ, ਜੋ ਪੱਕੇ ਖਾਲ ਕਰਾਏ ਜਾਣ ਜਾਂ ਜੋ ਪਿੰਡ ਦਾ ਵਿਕਾਸ ਰਹਿੰਦਾ ਉਹ ਵਿਕਾਸ ਕੀਤਾ ਜਾਵੇ, ਇਹ ਮਤੇ ਨੇ ਜੀ ਕੁਝ ਕੁ। ਬਾਕੀ ਪਿੰਡ ਦਾ ਸਹਿਯੋਗ ਆ ਸਭ ਦਾ। ਬਾਬਾ ਜੀ ਦੀ ਬਰਸੀ ਮਨਾਉਣ ਤੋਂ ਵੱਧ ਚੜ੍ਹ ਕੇ ਲੋਕ ਨੇੜੇ ਤੇੜੇ ਪਿੰਡਾਂ ਤੋਂ ਵੀ ਸਹਿਯੋਗ ਦੇ ਰਹੇ ਆ।
ਜਿਹੜਾ ਇੱਕ ਪ੍ਰਧਾਨ ਨੂੰ ਲੈ ਕੇ ਮਸਲਾ ਤੁਹਾਡਾ ਉੱਠਿਆ ਸੀਗਾ ਜੀ ਵੀ ਉਹਨੂੰ ਬਦਲਣ ਦੇ ਲਈ ਜੀ, ਉਹਦੀ ਕੀ ਹੈ?
ਉਹ ਕੋਈ ਮਸਲਾ ਨਹੀਂ, ਕੁਛ ਨਹੀਂ, ਠੀਕ ਹੈ ਜੀ। ਪਹਿਲਾਂ ਇਹ ਤੋਂ ਪਹਿਲਾਂ ਬਹੁਤ ਕੁਛ ਹੋ ਚੁੱਕਿਆ, ਹੁਣ ਲੋਕ ਥੋੜ੍ਹਾ ਜ਼ਿਆਦਾ ਚੱਕ ਰਹੇ ਨੇ, ਨਿਬੜ ਚੁੱਕਿਆ। ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਤੋਂ ਇਹਨਾਂ ਨੂੰ ਇੱਕ ਲੈਟਰ ਮਿਲ ਚੁੱਕਿਆ ਹੈਗਾ, ਇਹਨਾਂ ਨੂੰ ਮਾਫੀਨਾਮਾ ਆ ਚੁੱਕਿਆ, ਕੋਈ ਉਹਦਾ ਇਸ਼ੂ ਨਹੀਂ ਹੈਗਾ, ਕੁਛ ਨਹੀਂ ਹੈਗਾ। ਬਾਕੀ ਸਾਡੇ ਕੋਲੇ ਦਾ ਮਸਲਾ ਉਹ ਅਸੀਂ ਜਿਵੇਂ ਵੀ ਹੋਇਆ ਅਸੀਂ ਨਿਬੇੜ ਦਾਂਗੇ।
ਇੱਥੇ ਅੱਜ ਹੋਰ ਕਿਹੜੇ ਕਿਹੜੇ ਮਸਲੇ ਉਲੀਕੇ ਗਏ ਨੇ ਜੀ?
ਹੈਂ ਜੀ?
ਇੱਥੇ ਅੱਜ ਹੋਰ ਕਿਹੜੇ ਕਿਹੜੇ ਮਸਲੇ ਉਲੀਕੇ ਗਏ ਨੇ?
ਮਸਲੇ ਇਹ ਆ ਜੀ, ਪੱਕੇ ਖਾਲਾਂ ਬਾਰੇ ਜਾਂ ਕੋਈ ਜਿਹੜੇ ਪਿੰਡ ਦੇ ਵਿਕਾਸ ਰਹਿੰਦੇ ਆ ਉਹਨਾਂ ਵਿਕਾਸ ਕਰਨ ਬਾਰੇ, ਤੇ ਜਿਹੜਾ ਕੋਈ ਲੀਡਰ ਬੁਲਾਉਣਾ ਜਾਂ ਕੋਈ ਸਮਾਜ ਸੇਵਕ ਬੁਲਾਉਣਾ, ਜਿਹੜਾ ਸਮਾਜ ਸੇਵਕ ਬੁਲਾਉਣਾ, ਉਹਨੂੰ ਬੁਲਾਉਣ ਬਾਰੇ ਅਸੀਂ ਵਿਚਾਰ ਵਟਾਂਦਰਾ ਕੀਤਾ ਜੀ। ਤੇ ਡੱਲੇਵਾਲ ਸਾਹਿਬ ਬੈਠੇ, ਉਹਨਾਂ ਦੇ ਧਰਮ ਦੀ ਗੱਲ ਬਾਰੇ ਉਹ ਗੱਲਾਂ ਬਾਤਾਂ ਬਸ ਸਾਡੇ ਵਿਚਾਰ ਵਟਾਂਦਰਾ ਹੋਏ ਨੇ।
ਜਿਵੇਂ ਸੇਵਾ ਸਿੰਘ ਠੀਕਰੀਵਾਲ ਦੀ ਬਰਸੀ ਆ ਰਹੀ ਹੈ ਜੀ, ਉਹਦੇ ਲਈ ਵੀ ਚਰਚਾ ਕੀਤੀ ਗਈ ਹੈ ਜੀ?
ਹਾਂਜੀ, ਹਾਂਜੀ, ਬਾਬਾ ਜੀ ਬਰਸੀ ਬਾਰੇ ਚਰਚਾ ਕੀਤੀ ਗਈ ਆ, ਉਹਨਾਂ ਜੀਵਨੀ ਬਾਰੇ ਚਰਚਾ ਕੀਤੀ ਗਈ ਆ, ਉਹਨਾਂ ਸ਼ਹੀਦੀ ਦਿਹਾੜੇ ਬਾਰੇ ਚਰਚਾ ਕੀਤੀ ਗਈ ਆ, ਕਿਵੇਂ ਸ਼ਹੀਦੀ ਹੋਈ, ਕਿੰਨੇ ਵੇਲੇ ਭੁੱਖ ਹੜਤਾਲ ਰੱਖੀ ਉਹਨਾਂ ਨੇ, ਤੇ ਬਸ ਇਹ ਹੋਇਆ ਸਾਰਾ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਦਸ ਸਿੰਘ ਠੀਕਰੀਵਾਲਾ। ਹਾਂਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦਾ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਦੀ ਬਰਸੀ ਮਨਾਉਣ ਦਾ ਇਕੱਠ ਹੋਇਆ ਸੀ। ਇਕੱਠ ਦੇ ਵਿੱਚ ਬਰਸੀ ਨੂੰ ਮਨਾਉਣ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ। ਜੋ ਵੀ ਮੰਗਾਂ ਇਲਾਕੇ ਦੇ ਵਿਕਾਸ ਵਾਸਤੇ, ਪਿੰਡ ਦੇ ਵਿਕਾਸ ਵਾਸਤੇ ਬਣਦੀਆਂ ਨੇ, ਉਹਨਾਂ ਨੂੰ ਬਰਸੀ ਦੇ ਮੌਕੇ ਜੋ ਸਰਕਾਰ ਆਊਗੀ, ਉਭਾਰਿਆ ਜਾਊਗਾ। ਜਿਵੇਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਪਿਛਲੇ ਸਾਲ ਨਹੀਂ ਆ ਸਕੇ, ਉਹਨਾਂ ਨੇ ਆਪਣੀ ਜਗ੍ਹਾ ਤੇ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਪੰਜਾਬ ਨੂੰ ਭੇਜਿਆ ਸੀ। ਤੇ ਜੋ ਸਾਡੀਆਂ ਮੰਗਾਂ ਅਸੀਂ ਮਾਨ ਸਾਹਿਬ ਨੂੰ ਪੇਸ਼ ਕੀਤੀਆਂ ਸੀ, ਉਹਦੇ ਵਿੱਚੋਂ ਕਾਲਜ ਨੂੰ ਛੱਡ ਕੇ ਬਾਕੀ ਮੰਗਾਂ ਸਾਰੀਆਂ ਤਕਰੀਬਨ ਪੂਰੀਆਂ ਹੋ ਚੁੱਕੀਆਂ ਨੇ। ਜਿਵੇਂ ਕਿ ਫਿਲਮ ਪੱਕੀ ਕਰਨ ਦੀ ਗੱਲ ਸੀਗੀ, ਸਾਡੇ ਬ੍ਰਿਜ ਦੀ ਪੁਲ ਬਣਾਉਣ ਦੀ ਗੱਲ ਸੀਗੀ ਤੇ ਸਾਡੇ ਪਾਣੀ ਦੀ ਨਿਕਾਸੀ ਦੀ ਗੱਲ ਸੀਗੀ, ਉਹ ਸਾਰੀਆਂ ਮੰਗਾਂ ਤਕਰੀਬਨ ਹੋ ਚੁੱਕੀਆਂ ਨੇ। ਸਿਰਫ ਕਾਲਜ ਦੀ ਮੰਗ ਅਧੂਰੀ ਆ।
ਉਹ ਸਿਰਫ ਇੰਨੀ ਕੁ ਅਧੂਰੀ ਹੈ ਵੀ ਉਹਦਾ ਨਕਸ਼ਾ ਸਾਰਾ ਤਿਆਰ ਹੋ ਚੁੱਕਿਆ, ਉਹਦਾ ਐਸਟੀਮੇਟ ਬਣ ਚੁੱਕਿਆ। ਜਿੰਨਾ ਵੀ ਐਸਟੀਮੇਟ ਉਹ ਕਾਲਜ ਵਾਸਤੇ ਬਣਿਆ, ਉਹਦੀ ਬਜਟ ਦੀ ਮਨਜ਼ੂਰੀ ਪੰਜਾਬ ਸਰਕਾਰ ਐਸ ਬਜਟ ਦੇ ਕੇ ਐਸ ਸਾਲ ਹੀ ਜਿਹੜਾ ਉਹ ਕਾਲਜ ਨੂੰ ਬਣਾਉਣ ਦਾ ਕੰਮ ਸ਼ੁਰੂ ਕਰੂਗੀ। ਸਾਨੂੰ ਪੂਰੀ ਉਮੀਦ ਹੈ ਵੀ ਚਲੋ ਮੁੱਖ ਮੰਤਰੀ ਪੰਜਾਬ 19 ਤਰੀਕ ਨੂੰ ਆਉਣਗੇ, ਸਾਡੇ ਪਿੰਡ ਦੀਆਂ, ਸਾਡੇ ਇਲਾਕੇ ਦੀਆਂ ਸਾਰੀਆਂ ਮੰਗਾਂ ਨੂੰ ਪੂਰਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।